ਤਪਦੀਆਂ ਦੁਪਹਿਰਾਂ 'ਚ ਉੱਚੇ-ਉੱਚੇ ਟਿੱਬਿਆਂ ਵਾਲੇ ਰਾਹ ਖੇਤ 'ਚ ਕੰਮ ਕਰਦੇ ਬਾਪੂ ਦੀ ਰੋਟੀ ਦੇਣ ਜਾਂਦੀ ਸਾਂ ਨਿਆਣੀ ਹੁੰਦੀ। ਅੰਮੀ ਆਖਿਆ ਕਰਦੀ ਸੀ, "ਸਕੂਲੋਂ ਆਉਂਦੀ ਨੂੰ ਹੀ ਜਾ ਮੇਰੀ ਧੀ, ਰੋਟੀ ਬਾਅਦ 'ਚ ਖਾ ਲਵੀਂ, ਪਹਿਲਾਂ ਆਪਣੇ ਬਾਪੂ ਦੀ ਰੋਟੀ ਫੜਾ ਕੇ ਆ ਖੇਤ। ਉਹ ਵੇਖ ਪਰਛਾਵਾਂ ਤੂੜੀ ਵਾਲੇ ਕੋਠੇ ਦੀ ਕੰਧ ਨਾਲ ਆ ਗਿਆ ਏ। ਰੋਟੀ ਵੇਲੇ ਸਿਰ ਨਾ ਪਹੁੰਚੀ ਤਾਂ ਬਾਪੂ ਤੇਰੇ ਡਾਢਾ ਗੁੱਸਾ ਕਰਨਾ ਏ।" ਮੈਨੂੰ ਬੜਾ ਗੁੱਸਾ ਆਉਣਾ। ਕਈ ਵਾਰ ਆਖਣਾ ਮੈਂ, "ਅੰਮੀ, ਇੰਨੇ ਗਰਮ ਮਿਜ਼ਾਜ ਬੰਦੇ ਨਾਲ ਵਿਆਹ ਕਿਉਂ ਕਰਾਇਆ ਤੂੰ?" ਜਦੋਂ ਬਾਪੂ ਨੂੰ ਰੋਟੀ ਫੜਾ ਖੇਤੋਂ ਪਿੰਡ ਵੱਲ ਨੂੰ ਮੁੜਨਾ ਤਾਂ ਬਾਪੂ ਨੇ ਸਦਾ ਖਰਵੇ ਜਿਹੇ ਬੋਲਾਂ 'ਚ ਕਹਿਣਾ, "ਵੀਰਾ, ਸਿੱਧੀ ਪਿੰਡ ਨੂੰ ਜਾਈਂ, ਰਾਹ 'ਚ ਬਖ਼ਤਾਵਰ ਹੁਣਾਂ ਦੀ ਢਾਣੀ 'ਤੇ ਨਿਆਣਿਆਂ ਨਾਲ ਨਾ ਖੇਡ ਪੈ ਜਾਵੀਂ। ਤੇਰੀ ਅੰਮੀ ਉਡੀਕਦੀ ਰਹੇ ਕਿਧਰੇ।" ਮੈਂ ਸਿਰ ਹਿਲਾ ਘਰ ਨੂੰ ਤੁਰ ਪੈਂਦੀ। ਮੇਰੀ ਅੰਮੀ ਹਵੇਲੀ ਵਾਲੇ ਸਰਦਾਰਾਂ ਦੀ ਧੀ ਸੀ ਤੇ ਮੇਰੀ ਮਾਸੀ ਕਿਸੇ ਵੱਡੇ ਅਹੁਦੇਦਾਰ ਨੂੰ ਵਿਆਹੀ ਹੋਈ ਸੀ। ਜਦੋਂ ਨਾਨਾ ਮੋਟਰ ਗੱਡੀ 'ਤੇ ਮੇਰੀ ਅੰਮੀ ਨੂੰ ਮਿਲਣ ਆਉਂਦਾ ਤਾਂ ਅੰਮੀ ਲਈ ਮਹਿੰਗੇ ਸੂਟ ਤੇ ਮਖ਼ਮਲੀ ਦੁਪੱਟਿਆਂ ਦੇ ਕਿੰਨੇ ਜੋੜੇ ਨਾਨੀ ਘੱਲਦੀ ਤੇ ਸਾਨੂੰ ਚਾਰਾਂ ਭੈਣਾਂ ਨੂੰ ਕਿੰਨੀਆਂ ਸੁਗਾਤਾਂ। ਕਦੀ-ਕਦੀ ਮੈਂ ਅੰਮੀ ਨੂੰ ਪੁੱਛਦੀ, "ਬੀਬੀ, ਤੇਰਾ ਬਾਪੂ ਮੋਟਰ ਗੱਡੀਆਂ ਵਾਲਾ ਏ ਤੇ ਸਾਡੀ ਮਾਸੀ ਵੀ ਵੱਡੇ ਸ਼ਹਿਰ ਵਿੱਚ ਰਹਿੰਦੀ ਏ, ਡਾਢੀ ਰਸੂਖ਼ ਵਾਲੀ ਏ, ਤੂੰ ਕਿਉਂ ਬਾਪੂ ਨਾਲ ਵਿਆਹ ਕਰਾਇਆ?" ਤਾਂ ਅੰਮੀ ਝੱਟ ਆਖਦੀ, "ਬੀਬੀਆਂ ਧੀਆਂ ਇਹੋ ਜਿਹੀਆਂ ਗੱਲਾਂ ਨਹੀਂ ਕਰਦੀਆਂ ਹੁੰਦੀਆਂ। ਤੇਰਾ ਬਾਪੂ ਵੀ ਜ਼ੈਲਦਾਰਾਂ ਦਾ ਪੁੱਤਰ ਏ। ਬੱਸ ਤੇਰੇ ਵੱਡੇ ਬਾਪੂ ਨੇ ਤੇਰੇ ਦੋਵੇਂ ਤਾਇਆਂ ਨਾਲੋਂ ਅੱਧੀ ਪੈਲੀ ਦਿੱਤੀ ਏ। ਤੇਰੇ ਬਾਪੂ ਨੂੰ ਕਹਿੰਦਾ, ਧੀਆਂ ਦਾ ਪਿਓ ਏਂ ਤੂੰ, ਕੋਈ ਪੁੱਤਰ ਤਾਂ ਹੈ ਨਹੀਂ, ਬੇਗਾਨੇ ਪੁੱਤਰ ਹੀ ਵਾਹੁਣੀ ਏਂ। ਉਂਜ ਤੇਰਾ ਬਾਪੂ ਬੜਾ ਚੰਗਾ ਏ, ਦੁਨੀਆਂ ਦੀ ਹਰ ਸ਼ੈਅ ਨਾਲੋਂ ਸੋਹਣੀ ਏ ਤੇਰੇ ਬਾਪੂ ਦੀ ਰੂਹ।" ਪਰ ਮੈਂ ਕਹਿਣਾ, "ਮੈਨੂੰ ਤਾਂ ਕਦੀ ਨਹੀਂ ਇੰਜ ਲੱਗਿਆ।" ਤਾਂ ਉਹਨੇ ਕਹਿਣਾ, "ਮੈਨੂੰ ਪਤਾ ਏ, ਧੀਆਂ ਨਾਲ ਪਿਓ ਇੰਜ ਹੀ ਹੁੰਦੇ ਨੇ।" ਮੈਂ ਕਹਿਣਾ, "ਪਰ ਤੇਰਾ ਬਾਪੂ ਤਾਂ ਇੰਜ ਨਹੀਂ ਤੇਰੇ ਨਾਲ।" ਤਾਂ ਅੰਮੀ ਕਹਿਣਾ, "ਜਦੋਂ ਤੁਸੀਂ ਵਿਆਹੀਆਂ ਗਈਆਂ ਤਾਂ ਤੁਹਾਡੇ ਬਾਪੂ ਨੇ ਵੀ ਮੇਰੇ ਬਾਪੂ ਵਰਗੇ ਹੋ ਜਾਣਾ ਏ।" ਮੈਂ ਸੋਚਦੀ ਸਾਂ, ਇਹ ਝੂਠ ਬੋਲਦੀ ਏ। ਮੈਨੂੰ ਮੇਰੀ ਅੰਮੀ ਦੀ ਸਮਝ ਨਹੀਂ ਸੀ ਆਉਂਦੀ। ਬਹੁਤੇ ਸਬਰਾਂ ਵਾਲੀ ਸੀ ਮੇਰੀ ਅੰਮੀ। ਉਹਦੀ ਮਾਂ ਉਹਨੂੰ ਮੁੱਠੀ 'ਚ ਚੋਰੀ ਕੁਝ ਪੈਸੇ ਦਿੰਦੀ ਪੇਕੇ ਗਈ ਨੂੰ ਤਾਂ ਉਹ ਸਾਰੇ ਦੇ ਸਾਰੇ ਉਹ ਵੀ ਬਾਪੂ ਨੂੰ ਫੜਾ ਛੱਡਦੀ। ਕਦੀ-ਕਦੀ ਵੱਡੀ ਬੀਬੀ, ਮੇਰੀ ਦਾਦੀ, ਮੇਰੇ ਬਾਪੂ ਨੂੰ ਆਖਿਆ ਕਰਦੀ ਸੀ, "ਗਠੀਏ ਨਾਲ ਖੁਰੀ ਇਸ ਗਿੱਲੀ ਦੇਹੀ 'ਚੋਂ ਹੁਣ ਪੁੱਤਰ ਦੀ ਆਸ ਛੱਡ ਅਮਰ ਸਿਉਂ, ਲੋਕੀਂ ਬਥੇਰੇ ਹੋਰ ਜੁਗਾੜ ਕਰਦੇ ਨੇ।" ਉਦੋਂ ਮੈਨੂੰ ਇਹਨਾਂ ਹੋਰ ਜੁਗਾੜਾਂ ਦੀ ਸਮਝ ਕੋਈ ਨਹੀਂ ਸੀ, ਪਰ ਅੰਮੀ ਪਤਾ ਨਹੀਂ ਕਿਉਂ ਇਹੋ ਜਿਹੀਆਂ ਗੱਲਾਂ ਸੁਣ ਕੇ ਲੁਕ-ਲੁਕ ਕੇ ਅੱਖਾਂ ਦੇ ਕੋਏ ਪੂੰਝਦੀ ਰਹਿੰਦੀ ਸੀ। ਤੇ ਕਦੀ-ਕਦੀ ਨਾਨਾ ਆਉਂਦਾ ਤਾਂ ਮੈਂ ਆਪ ਆਖਦਾ ਸੁਣਦੀ ਸਾਂ ਕਈ ਵਾਰ ਨਾਨੇ ਨੂੰ, "ਬੀਬੀ ਧੀ ਬਸੰਤ ਸਿਉਂ ਸਰਦਾਰ ਦੀ ਧੀ ਏਂ ਤੂੰ, ਸਾਰੀ ਉਮਰ ਖਵਾ ਸਕਦਾ ਤੇਰਾ ਪਿਓ ਤੈਨੂੰ, ਇਹਨਾਂ ਨਿਆਣਿਆਂ ਦਾ ਸੋਚ ਕੇ ਜੇਰਾ ਰੱਖਿਆ ਕਰ।" ਅੰਮੀ ਨੇ ਇੰਜ ਵੇਖ ਮੈਂ ਸੋਚਦੀ ਸਾਂ ਕਿ ਮੈਂ ਜਿਹੋ ਘਰ ਕਦੀ ਨਹੀਂ ਜਾਣਾ।
ਜਿਹੋ ਜਿਹਾ ਘਰ ਮੇਰੀ ਅੰਮੀ ਨੂੰ ਮਿਲਿਆ। ਪਰ ਕਈ ਵਾਰ ਆਥਣ ਵੇਲੇ ਦੀ ਚਾਹ ਵੇਲੇ ਜਦੋਂ ਬਾਪੂ ਖੇਤੋਂ ਆਉਂਦਾ ਤਾਂ ਵਿਹੜੇ 'ਚ ਨਿੰਮ ਥੱਲੇ ਚੌਂਕੇ 'ਚ ਉਹ ਅੰਮੀ ਕੋਲ ਬੈਠ ਚਾਹ ਪੀਂਦਾ ਤਾਂ ਦੋਵਾਂ ਦੇ ਹੌਲੇ-ਹੌਲੇ ਜਿਹੇ ਹਾਸੇ ਦੀ ਆਵਾਜ਼ ਕੰਨੀਂ ਪੈਂਦੀ ਤਾਂ ਮੈਨੂੰ ਲੱਗਦਾ ਜਿਉਂ ਮੇਰੀ ਅੰਮੀ ਨੂੰ ਕੋਈ ਦੁੱਖ ਹੀ ਨਹੀਂ ਦੁਨੀਆ ਦਾ। ਜਦੋਂ ਵੱਡੀਆਂ ਦੋ ਭੈਣਾਂ ਹੀ ਵਿਆਹੀਆਂ ਸੀ ਹਾਲੇ, ਅੰਮੀ ਕੁਝ ਸਮਾਂ ਮੰਜੇ 'ਤੇ ਪੈ ਇਸ ਦੁਨੀਆ ਤੋਂ ਰੁਖਸਤ ਹੋ ਗਈ। ਅਖੀਰੀ ਵੇਲੇ 'ਚ ਬਾਪੂ ਨੂੰ ਕੁਝ ਸਮਝਾਉਂਦੀ ਰਹਿੰਦੀ ਸੀ। ਜਿਵੇਂ ਅੰਮੀ ਦੇ ਮੁੱਕਣ ਤੋਂ 8 ਕੁ ਵਰ੍ਹਿਆਂ ਬਾਅਦ ਮੇਰਾ ਵਿਆਹ ਹੋਇਆ ਤਾਂ ਵਿਆਹ ਤੋਂ 20 ਕੁ ਦਿਨ ਬਾਅਦ ਮੇਰਾ ਬਾਪੂ ਮੇਰੇ ਸਹੁਰੀਂ ਆਇਆ ਤਾਂ ਵੱਡੀ ਸਵਾਤ 'ਚ ਸਾਰਿਆਂ ਤੋਂ ਪਾਸੇ ਪੁੱਛਿਆ, ਤੇਰੀ ਮਾਂ ਹੁੰਦੀ ਤਾਂ ਉਹ ਪੁੱਛਦੀ, ਪੁੱਤਰ ਕੋਈ ਦੁੱਖ ਸੁੱਖ ਹੋਵੇ ਤਾਂ ਦੱਸ ਦੀਂ ਮੇਰੀ ਧੀ, ਤੇਰਾ ਬਾਪੂ ਬੈਠਾ ਏ। ਗੱਲਾਂ ਸੁਣਦਿਆਂ ਹੀ ਮੇਰੀ ਭੁੱਬ ਨਿਕਲ ਗਈ। ਬਾਪੂ ਹੁਣ ਜਾ ਚੁੱਕਿਆ ਸੀ ਤੇ ਉਹਦੇ ਵੱਲੋਂ ਮੇਰੀ ਮੁੱਠੀ 'ਚ ਦਿੱਤੇ ਪੈਸੇ ਮੇਰੇ ਹੰਝੂਆਂ ਨਾਲ ਗਿੱਲੇ ਹੋ ਗਏ ਸਨ ਤੇ ਮੈਂ ਸੋਚ ਰਹੀ ਸਾਂ, ਸੱਚੀਂ ਦੁਨੀਆ ਦੀ ਹਰ ਸ਼ੈਅ ਨਾਲੋਂ ਸੋਹਣੀ ਸੀ ਮੇਰੇ ਬਾਪੂ ਦੀ ਰੂਹ, ਜੋ ਅੱਜ ਪਹਿਲੀ ਵਾਰ ਵੇਖੀ ਸੀ। ਧੰਨਵਾਦ ਜੀ।